ਆਜੋ ਗੁਰੂ ਪਿਆਰਿਓ, ਕੋਈ ਵੱਡਾ ਕੰਮ ਨਹੀਂ ਗਾ, ਬਚ ਜਾਣਾ, ਹਿੰਮਤ ਮਾਰੋ, ਦਿਲ ਨਾ ਛੱਡੋ।
ਸੀਜ਼ਨ ਦਾ ਜਿਹੜਾ ਸਭ ਤੋਂ ਜ਼ਿਆਦਾ ਹਰੀਕੇ ਦਰਿਆ ਦੇ ਉੱਤੇ ਜਿਹੜਾ ਪਾਣੀ ਆ, ਉਹ ਅੱਜ ਵਾ ਗਿਆਰਾਂ ਅਗਸਤ ਦਾ ਦਿਨ ਵਾ ਅੱਜ। ਆ ਕਿੰਨਾ ਪਾਣੀ ਦਾ ਜਿਹੜਾ ਵਹਾਅ ਅੱਜ ਤੇਜ਼ ਆ, ਅੱਜ ਸਭ ਤੋਂ ਜ਼ਿਆਦਾ ਪਾਣੀ ਤੇਜ਼ ਆ ਉਹ ਉਸ ਨਾਲੋਂ ਬਾਈ, ਕਿਉਂਕਿ ਮੈਂ ਰੋਜ਼ ਦਾ ਰੋਜ਼ ਇੱਥੋਂ ਦਾ ਅਪਡੇਟ ਪਾਉਂਦਾ ਨਾ। ਉਹ ਤੁਸੀਂ ਸੁਣਾਓ, ਠੀਕ ਠਾਕ? ਆਹ ਤਾਂ ਜੀ ਅੱਜ ਦੇ ਹਾਲਾਤ ਉਹ ਤਾਂ ਤੁਸੀਂ ਦੇਖੋ ਪਾਣੀ ਦਾ, ਵੇਖੋ ਕਿੱਡਾ ਤਗੜਾ ਪਾਣੀ ਦਾ ਜਿਹੜਾ ਛੱਲਾਂ ਮਾਰਦੀਆਂ ਵਾ। ਆਹ ਤੁਸੀਂ ਦੇਖ ਸਕਦੇ ਹੋ। ਅਹ ਸਾਰਾ ਪਾਣੀ ਇਹ ਡੋਬੂ ਪਾਣੀ ਆ। ਅੱਗੇ ਥੋੜੀ ਥੋੜੀ ਪਰਤ ਹੁੰਦੀ ਸੀ, ਥੋੜਾ ਥੋੜਾ ਪਾਣੀ ਹੁੰਦਾ ਸੀ। ਪਾਣੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਆਪਾਂ ਗਿਆਰਾਂ ਅਗਸਤ ਨੂੰ ਹਰੀਕੇ ਦਰਿਆ ਦੇ ਉੱਤੋਂ ਲਾਈਵ ਹੋਏ ਆ ਤੇ ਅੱਜ ਤੁਹਾਨੂੰ ਮੈਂ ਪਾਣੀ ਦੇ ਹਾਲਾਤ ਦਿਖਾਉਣਾ ਵਾਂ। ਜਿਵੇਂ ਤੁਸੀਂ ਆ ਦੇਖ ਸਕਦੇ ਜੇ ਕਿ ਜਿਹੜਾ ਆ ਏਰੀਆ ਵਾ ਜਿਹੜਾ ਪਾਕਿਸਤਾਨ ਨੂੰ ਚੱਲ ਜਾਂਦਾ, ਫਿਰੋਜ਼ਪੁਰ ਨੂੰ ਚੱਲ ਜਾਂਦਾ ਵਾ, ਇੱਥੇ ਅੱਗੇ ਪਾਣੀ ਅਹ, ਜਿਹੜਾ ਹੁੰਦਾ ਸੀਗਾ ਉਹ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ, ਪਰ ਇਸ ਸੀਜ਼ਨ ਦਾ ਜਿਹੜਾ ਸਭ ਤੋਂ ਜ਼ਿਆਦਾ ਹਰੀਕੇ ਦਰਿਆ ਦੇ ਉੱਤੇ ਜਿਹੜਾ ਪਾਣੀ ਆ ਉਹ ਅੱਜ ਵਾ ਗਿਆਰਾਂ ਅਗਸਤ ਦਾ ਦਿਨ ਵਾ ਅੱਜ। ਤੇ ਆਹ ਤੁਸੀਂ ਦੇਖ ਸਕਦੇ ਜੀ ਜਿਹੜੇ ਆਹ ਤੋੜੇ ਆ, ਇਹ ਪਹਿਲਾਂ ਨੰਗੇ ਹੁੰਦੇ ਸੀ, ਇੱਥੇ ਥੱਲੇ ਮਿੱਟੀ ਦਿਸਦੀ ਸੀ, ਪਰ ਅੱਜ ਇਹ ਤੋੜੇ ਸਿਰਫ ਤੇ ਸਿਰਫ ਇੱਥੇ ਜਿਹੜਾ ਘਾਹ ਉੱਤੇ ਉੱਗਿਆ ਵਾ, ਜਿਹੜੇ ਖਾਈਆਂ ਉੱਤੇ ਅਹ, ਉੱਗੀਆਂ ਵਾ, ਘਾਹ ਫੂਸ ਉੱਗਿਆ, ਸਿਰਫ ਉਹ ਦਿਸਦਾ ਵਾ, ਥੱਲੇ ਬੰਨੇ ਮਿੱਟੀ ਨਹੀਂ ਦਿਸਦੀ ਪਈ। ਉਹ ਉੱਥੇ ਸਾਹਮਣੇ ਜਿੱਥੇ ਆ ਉੱਥੇ ਮੱਝਾਂ ਚਰਦੀਆਂ ਹੁੰਦੀਆਂ ਸੀਗੀਆਂ, ਪਰ ਅੱਜ ਉਹ ਵੀ ਪਾਣੀ ਨਾਲ ਭਰਿਆ ਪਿਆ ਵਾ। ਅੱਜ ਲਗਭਗ ਸਾਰੇ ਦੇ ਸਾਰੇ ਇੱਕ ਸਾਹ ਦੇ ਦਰ ਖੋਲੇ ਆ, ਥੋੜੇ ਬਹੁਤੇ ਵਿੱਚ ਜਿਹੜੇ ਹੋਣਗੇ ਵੀ ਜਿਹੜੇ ਨਹੀਂ ਖੋਲੇ ਆ। ਵੀਰ ਵੀ ਖਲੋ ਖਲੋ ਕੇ ਆ ਪਾਣੀ ਦੇਖ ਰਹੇ ਆ। ਆ ਤੁਹਾਨੂੰ ਦੂਜਾ ਜਿਹੜਾ ਆ ਬੰਨਾ ਚੜ੍ਹਦਾ ਬੰਨਾ ਦਿਖਾ ਰਿਹਾ ਵਾਂ, ਇਹ ਗੋਇੰਦਵਾਲ ਸਾਹਿਬ ਦਾ ਏਰੀਆ ਵਾ। ਆ ਦੇਖੋ ਤੁਸੀਂ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਅੱਜ ਆ ਰਿਹਾ ਵਾ। ਆ ਤੁਹਾਨੂੰ ਮੈਂ ਅੱਜ ਗਿਆਰਾਂ ਅਗਸਤ ਦੀਆਂ ਤੇ- ਅ, ਡੇਟਾਂ ਦਾ ਤੁਹਾਨੂੰ ਦੱਸ ਦਿਆਂ ਵਾਂ ਵੀ ਅੱਜ ਦਾ ਜਿਹੜਾ ਦਿਨ ਵਾ, ਅ, ਜਿੱਦਣ ਦਾ ਮੈਂ ਹੁਣ ਬਾਈ ਅ, ਜੁਲਾਈ ਦੀਆਂ ਵੀਡੀਓ ਪਾਉਂਦਾ ਸਾਂ ਜੀ, ਪਰ ਅੱਜ ਜਿਹੜਾ ਗਿਆਰਾਂ ਅਗਸਤ ਦਾ ਦਿਨ ਵਾ, ਅੱਜ ਸਭ ਤੋਂ ਜ਼ਿਆਦਾ ਜਿਹੜਾ ਹਰੀਕੇ ਦਰਿਆ ਦੇ ਦਾ ਲੈਵਲ ਆ ਅੱਜ ਉਹ, ਉਹ, ਅ, ਬਾਈ ਅਗਸਤ ਤੋਂ, ਅ, ਬਾਈ ਜੁਲਾਈ ਤੋਂ ਲੈ ਕੇ ਤੇ ਅੱਜ ਗਿਆਰਾਂ ਅਗਸਤ ਹੋ ਗਈ, ਅੱਜ ਸਭ ਤੋਂ ਜ਼ਿਆਦਾ ਲੈਵਲ ਵਾ ਹਰੀਕੇ ਦਰਿਆ ਦਾ। ਆ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਜੇ ਕਿ ਪਾਣੀ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆ ਰਿਹਾ ਵਾ ਅੱਜ। ਤੇ ਹੁਣ ਜਿਹੜਾ ਬਾਊਪੁਰ ਏਰੀਆ ਵਾ, ਸੁਲਤਾਨਪੁਰ ਲੋਧੀ ਦਾ ਏਰੀਆ, ਉੱਥੇ ਬੰਨ੍ਹ ਟੁੱਟ ਗਏ ਤੇ ਲੋਕਾਂ ਦੇ ਭਰਾ- ਭੈਣ ਭਰਾਵਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਾ ਚੁੱਕਾ ਵਾ। ਆ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਸਕਦਾ ਵਾਂ। ਤੇ ਅੱਜ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਜੇ ਵੀ ਅੱਜ ਜਿਹੜਾ ਪਾਣੀ ਆ ਦਰਿਆ ਦੇ ਦਰ ਲਗਭਗ ਬੱਤੀ ਦੇ ਵਿੱਚੋਂ ਆ, ਕਾਫੀ ਜ਼ਿਆਦਾ ਦਰ ਖੁੱਲੇ ਪਏ ਆ, ਸਾਰੇ ਦਰ ਖੁੱਲੇ ਆ। ਮੇਰੇ ਹਿਸਾਬ ਨਾਲ ਦੋ ਕਿ ਤਿੰਨ ਦਰ ਵਾ ਜਿਹੜੇ ਨਹੀਂ ਖੁੱਲੇ, ਬਾਕੀ ਸਾਰੇ ਦੇ ਸਾਰੇ ਦਰ ਖੁੱਲੇ ਆ। ਤੇ ਜਿਹੜਾ ਪਾਣੀ ਆ, ਪਾਣੀ ਵੀ ਕਾਫੀ ਹਾ- ਮਤਲਬ ਕਿ ਜ਼ਿਆਦਾ ਛੱਡਿਆ ਗਿਆ ਵਾ। ਤੁਸੀਂ ਦੇਖ ਸਕਦੇ ਜੇ ਵੀ ਆਹ ਜਿਹੜਾ ਏਰੀਆ ਸੁਲਤਾਨ ਉਹ ਏਰੀਆ ਵਾ, ਫਿਰੋਜ਼ਪੁਰ ਦਾ ਏਰੀਆ ਵਾ, ਇਹ ਏਰੀਆ ਵਾ ਪਾਕਿਸਤਾਨ ਦਾ ਏਰੀਆ ਵਾ। ਤੇ ਇੱਧਰ ਪਾਣੀ ਸਿਰਫ ਤੇ ਸਿਰਫ ਉਦੋਂ ਛੱਡਿਆ ਜਾਂਦਾ ਵਾ ਜਦੋਂ ਨਹਿਰਾਂ ਤੋਂ ਪਾਣੀ ਜ਼ਿਆਦਾ ਓਵਰ ਹੋ ਜੇ ਤੇ ਇਸ ਅ, ਦਰਿਆ ਦੇ ਉੱਪਰ ਅ, ਜਿਹੜਾ ਪਾਣੀ ਜ਼ਿਆਦਾ ਹੋ ਜੇ, ਉਦੋਂ ਇਧਰਲੇ ਬੰਨੇ ਪਾਣੀ ਛੱਡਿਆ ਜਾਂਦਾ ਵਾ ਪ- ਫਿਰੋਜ਼ਪੁਰ ਵਾਲੀ ਸਾਈਡ, ਪਾਕਿਸਤਾਨ ਵਾਲੀ ਸਾਈਡ। ਪਰ ਦੱਸਦੇ ਆ ਕਿ ਹੁਣ ਜਿਹੜੇ ਮੱਲਾਂ ਵਾਲਾ ਏਰੀਆ ਵਾ, ਆ ਜਿਹੜਾ ਫਿਰੋਜ਼ਪੁਰ ਦਾ ਏਰੀਆ ਵਾ, ਉੱਧਰ ਵੀ ਆ ਜਿਹੜੇ ਆਪਣੇ ਕਿਸਾਨ ਭੈਣ ਭਰਾ ਵਾ, ਅ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ। ਤੇ ਆਹ ਅੱਜ ਦੇ ਹਾਲਾਤ ਜਿਹੜੇ ਤਾਜ਼ਾ ਹਾਲਾਤ ਆ ਉਹ ਮੈਂ ਤੁਹਾਨੂੰ ਦਿਖਾ ਰਿਹਾ ਵਾਂ। ਤੇ ਦਰ ਵਾ ਦਰ ਦਰ ਵੀ ਕਾਫੀ ਖੋਲੇ ਆ। ਆ ਜਿਵੇਂ ਤੁਹਾਨੂੰ ਮੈਂ ਲੱਗੇ ਜਾ ਕੇ ਦਿਖਾ ਰਿਹਾ ਵਾਂ, ਇਹ ਅੱਜ ਦੇ ਹਾਲਾਤ ਜੇ ਸੰਗ ਜੀ। ਅੱਜ ਹੁਣ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਅੱਜ ਇਸ ਸੀਜ਼ਨ ਦਾ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਵਾ ਅੱਜ ਗਿਆਰਾਂ ਅਗਸਤ ਨੂੰ ਹਰੀਕੇ ਦਰਿਆ ਦੇ ਵਿੱਚ ਦੀ ਆਇਆ। ਜਿਹੜਾ ਮੈਂ ਹਰੀਕੇ ਦਰਿਆ ਦੀ ਗੱਲ ਕਰ ਰਿਹਾ ਵਾਂ, ਬਾਕੀ ਹੋਰ ਕਿਸੇ ਬੰਨੇ ਦਾ ਮੈਨੂੰ ਨਹੀਂ ਬਹੁਤਾ ਪਤਾ। ਪਰ ਅੱਜ ਤੁਸੀਂ ਦੇਖੋ ਕਿ ਸਾਰਾ ਪਾਣੀ ਇਹ ਡੋਬੂ ਪਾਣੀ ਆ। ਅੱਗੇ ਥੋੜੀ ਥੋੜੀ ਪਰਤ ਹੁੰਦੀ ਸੀ, ਥੋੜਾ ਥੋੜਾ ਪਾਣੀ ਹੁੰਦਾ ਸੀ, ਪਰ ਅੱਜ ਸਾਰੇ ਦੇ ਸਾਰੇ ਦਰ ਇੱਥੇ ਆਣ ਕੇ ਆਪਣੇ ਜਿਹੜੇ ਹੜ੍ਹ ਪੀੜਤ ਵੀਰ ਵਾ ਉਹ ਆਣ ਕੇ ਛਡਾ ਰਹੇ ਆ। ਰਾਤ ਨੂੰ ਵਿਚਾਰੇ ਪਹਿਰੇ ਦੇ ਰਹੇ ਆ, ਕਿਉਂਕਿ ਉਹਨਾਂ ਦੇ ਜਿਹੜੇ ਬੰਨ ਵਾ, ਜਿਹੜੀ ਮੈਂ ਕੱਲ ਇੱਕ ਵੀਡੀਓ ਪਾਈ ਸੀਗੀ ਸੰਗਤ ਜੀ, ਸਾਂਗਰਾ ਪਿੰਡ ਬੰਨ ਤੋਂ ਵੀ ਵੀਡੀਓ ਪਾਈ ਸੀ ਕਿ ਸੰਗਤ ਜੀ ਆਪਾਂ ਇੱਕ ਦੂਜੇ ਦੇ ਸਾਥ ਦਈਏ, ਬੰਨ ਬਹੁਤ ਜ਼ਿਆਦਾ ਪਤਲਾ ਹੋ ਚੁੱਕਾ ਵਾ। ਤੇ ਅੱਜ ਉਹ ਮਨਹੂਸ ਖਬਰ ਆ ਰਹੀ ਹੈ ਕਿ ਉਹ ਜਿਹੜਾ ਬੰਨ ਵਾ ਉਹ ਟੁੱਟ ਚੁੱਕਾ ਵਾ। ਆ ਤੁਸੀਂ ਦੇਖ ਸਕਦੇ ਜੇ ਵੀ ਕਿੰਨੀ ਸਪੀਡ ਦੇ ਵਿੱਚ ਪਾਣੀ ਹੈ ਜਿਹੜਾ ਉਧਰ ਨੂੰ ਜਾ ਰਿਹਾ, ਉਸ ਦਰ ਵੱਲ ਨੂੰ ਜਾ ਰਿਹਾ ਵਾ। ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਅੱਗੇ ਜਿਹੜਾ ਪਾਣੀ ਦੀ ਸਪੀਡ ਸੀਗੀ, ਉਹ ਪਾਣੀ ਦੀ ਸਪੀਡ ਇੰਨੀ ਨਹੀਂ ਸੀ ਵੀ ਜਿੰਨੀ ਅੱਜ ਸਪੀਡ ਆ। ਤੁਸੀਂ ਆਹ ਵੇਖੋ ਗਪਾਲੀ ਆ ਜਿਹੜੀ ਕਿੰਨੀ ਸਪੀਡ ਨਾਲ ਆ ਰਹੀ ਹੈ, ਕਿਉਂਕਿ ਦਰ ਵਾ ਜਿਹੜੇ ਲਗਭਗ ਕਾਫੀ ਚੁੱਕੇ ਆ ਇਹਨਾਂ ਨੇ ਅੱਜ। ਚਲੋ ਧੰਨਵਾਦ ਕਰਦੇ ਆ ਪ੍ਰਸ਼ਾਸਨ ਦਾ ਵੀ ਜਿਨ੍ਹਾਂ ਨੇ ਸਾਥ ਦਿੱਤਾ ਵਾ। ਤੇ ਆਓ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਵਾ। ਵੇਖੋ ਕਿੰਨਾ ਦੂਰੋਂ ਹੀ, ਕਿੰਨਾ ਸੌ ਮੀਟਰ ਦੀ ਦੂਰੋਂ ਤੋਂ ਹੀ ਦੂਰੀ ਦੂਰੀ ਤੋਂ ਹੀ ਸ਼ੋਰ ਸ਼ਰਾਬਾ ਆ ਰਿਹਾ ਪਾਣੀ ਦਾ। ਇੰਨਾ ਪਾਣੀ ਦੀ ਸਪੀਡ ਵਾ ਤੇ ਇੰਨਾ ਪਾਣੀ ਦਾ ਰੌਲਾ ਵਾ। ਤੇ ਹੁਣ ਮੈਨੂੰ ਆਵਾਜ਼ ਵੀ ਆਪਣੀ ਉੱਚੀ ਚੁੱਕਣੀ ਪੈਣੀ ਆ। ਆ ਤੁਹਾਨੂੰ ਮੈਂ ਲਾਗੇ ਜਾ ਕੇ ਦਿਖਾਉਣਾ ਵਾ। ਆ ਆ ਵੇਖੋ ਕਿੰਨਾ ਜ਼ਿਆਦਾ ਪਾਣੀ ਦਾ ਜਿਹੜਾ ਵਾ ਵਹਾਅ ਅੱਜ ਤੇਜ਼ ਵਾ ਜੀ। ਮੇਰੇ ਨਾਲ ਬਣੇ ਰਹੋ, ਅੱਜ ਲਾਈਵ ਹੋਇਆ ਵਾ ਹਰੀਕੇ ਦਰਿਆ ਦੇ ਉੱਪਰ। ਹੋਰ ਭਰਾ ਠੀਕ ਠਾਕ ਜੇ? ਆਹ ਮਖੂ ਏਰੀਆ ਵਾ, ਮਖੂ ਏਰੀਆ, ਮਾਲਵਾ ਏਰੀਆ, ਤੇ ਜਿਹੜਾ ਆਹ ਏਰੀਆ ਵਾ ਇਹ ਮਾਝਾ ਏਰੀਆ ਆਂਦਾ, ਅੰਮ੍ਰਿਤਸਰ ਦੀ ਧਰਤੀ ਆ ਜਾਂਦੀ ਇੱਧਰ। ਆਹ ਤੁਸੀਂ ਖੁਦ ਦੇਖ ਲਓ ਆ ਕਿੱਡਾ ਕਿੰਨਾ ਜ਼ਿਆਦਾ ਪਾਣੀ ਆ। ਇੱਧਰ ਤੁਸੀਂ ਖੁਦ ਵੇਖ ਲਓ, ਆਹ ਵੇਖੋ ਕਿੰਨੀ ਜ਼ਿਆਦਾ ਸਪੀਡ ਦੇ ਵਿੱਚ ਪਾਣੀ ਆ ਰਿਹਾ ਅੱਜ। ਇੱਧਰ ਦੇਖੋ ਕਿੰਨਾ ਪਾਣੀ ਦਾ ਵਹਾਅ ਤੇਜ਼ ਅੱਜ ਹਰੀਕੇ ਦਰਿਆ ਦੇ ਵਿੱਚ ਆ। ਅੱਜ ਬਿਆਸ ਦਰਿਆ ਦਾ ਜਿਹੜਾ ਤੁਹਾਨੂੰ ਨਜ਼ਾਰਾ ਦਿਖਾ ਰਿਹਾ, ਵੀਰ ਭਰਾ ਖਲੋ ਖਲੋ ਕੇ ਆ ਦੇਖ ਰਹੇ ਆ, ਹਾਲਾਤ ਦੇਖ ਰਹੇ ਆ। ਹੋਰ ਠੀਕ ਠਾਕ ਵੀਰ ਜੀ? ਕੀ ਪਿਆ ਵਾ? ਹਾਂ ਹਾਂ, ਜਾਨਵਰ ਵੀਰ ਜੀ ਕੋਈ ਨਾ ਕੋਈ ਮਰ ਕੇ ਆਉਂਦੇ ਹੀ ਰਹਿੰਦੇ ਆ, ਰੋਜ਼ ਹੀ ਰੋਜ਼ ਅਸੀਂ ਵੇਂਦੇ ਰਹਿੰਦੇ ਇੱਥੇ। ਆ ਵੇਖੋ ਸਾਹਮਣੇ ਕੋਈ ਜਾਨਵਰ ਮਰ ਕੇ ਆਇਆ ਵਾ। ਤੇ ਆਹ ਤੁਸੀਂ ਦੇਖ ਸਕਦੇ ਖੁਦ ਕਿ ਆ ਕਿੰਨਾ ਪਾਣੀ ਦਾ ਜਿਹੜਾ ਵਹਾਅ ਅੱਜ ਤੇਜ਼ ਆ। ਅੱਜ ਸਭ ਤੋਂ ਜ਼ਿਆਦਾ ਪਾਣੀ ਤੇਜ਼ ਆ ਉਹ ਉਸ ਨਾਲੋਂ ਬਾਈ, ਕਿਉਂਕਿ ਮੈਂ ਰੋਜ਼ ਦਾ ਰੋਜ਼ ਇੱਥੋਂ ਦਾ ਅਪਡੇਟ ਪਾਉਂਦਾ ਨਾ। ਉਹ ਤੁਸੀਂ ਸੁਣਾਓ ਠੀਕ ਠਾਕ? ਆਹ ਤਾਂ ਜੀ ਅੱਜ ਦੇ ਹਾਲਾਤ ਜੀ। ਉਹ ਤਾਂ ਤੁਸੀਂ ਦੇਖੋ ਪਾਣੀ ਦਾ, ਵੇਖੋ ਕਿੱਡਾ ਤਗੜਾ ਪਾਣੀ ਦਾ ਜਿਹੜਾ ਛੱਲਾਂ ਵੱਜਦੀਆਂ ਵਾ। ਆਹ ਤੁਸੀਂ ਦੇਖ ਸਕਦੇ ਅੱਖੀਂ ਆਪਣੇ। ਤੇ ਆਹ ਤੁਹਾਨੂੰ ਹੁਣ ਮੈਂ ਅੱਗੇ ਜਾ ਕੇ ਵੀ ਦਿਖਾਉਣਾ ਵਾ। ਆਹ ਅੱਜ ਦੇ ਹਾਲਾਤ ਜੇ ਸੰਗਤ ਜੀ, ਆ ਗਿਆਰਾਂ ਅਗਸਤ ਦਾ ਦਿਨ ਅੱਜ। ਬਹੁਤ ਜ਼ਿਆਦਾ ਪਾਣੀ ਆ ਜਿਹੜਾ ਅੱਜ ਸਪੀਡ ਦੇ ਵਿੱਚ ਆ ਰਿਹਾ ਵਾ, ਦਰਿਆ ਦੇ ਵਿੱਚ ਆ ਰਿਹਾ ਵਾ। ਤੇ ਤੁਹਾਨੂੰ ਮੈਂ ਦੂਜੇ ਬੰਨੇ ਜਾ ਕੇ ਦਿਖਾਉਣਾ ਵਾ ਕਿ ਇਹ ਪਾਣੀ ਜਿਹੜਾ ਦਰਾਂ ਦੇ ਵਿੱਚੋਂ ਜਦੋਂ ਲੰਘਦਾ ਵਾ ਉਦੋਂ ਉਹਦਾ ਵਹਾਅ ਕਿੰਨਾ ਤੇਜ਼ ਹੁੰਦਾ ਵਾ। ਦੂਜੇ ਬੰਨੇ ਜਾ ਕੇ ਦਿਖਾਉਣਾ ਵਾ। ਆ ਆ ਜਿਹੜਾ ਦਰ ਵਾ ਸਭ ਤੋਂ ਜ਼ਿਆਦਾ ਇਹ ਦਰ ਖੋਲਿਆ ਵਾ ਤੇ ਇਹਦੀ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜੀ ਸਪੀਡ ਆ ਇਹਨਾਂ ਦੋਵਾਂ ਦਰਾਂ ਦੀ ਆ। ਆ ਦੇਖੋ ਤੁਸੀਂ ਕਿ ਅੱਜ ਪਾਣੀ ਬਹੁਤ ਜ਼ਿਆਦਾ ਛੱਡਿਆ ਵਾ।
ਸਾਰੇ ਬੰਨੇ ਪਾਣੀ ਹੀ ਪਾਣੀ ਆ। ਉਹ ਅਗਲੇ ਬੰਨੇ ਜਿਹੜਾ ਦੂਜਾ ਪੁਲ ਦਿਖ ਰਿਹਾ ਤੁਹਾਨੂੰ, ਆ ਜਿਹੜਾ ਨਵਾਂ ਪੁਲ ਬਣਾਇਆ ਸੀਗਾ ਤੇ ਉਹ ਤੁਸੀਂ ਦਿਖ ਰਹੇ, ਤੇ ਆਹ ਜਿਹੜਾ ਪੁਰਾਣਾ ਪੁਲ ਵਾ ਜੀ, ਇਹ ਬੱਤੀ ਦਾਰ ਵਾ। ਕਈ ਪੁੱਛਦੇ ਵੀਰ ਕਿ ਦਰ ਕਿੰਨੇ ਆ? ਇਹ ਭਾਜੀ ਬੱਤੀ ਡਾਫਾਂ ਵਾ, ਬੱਤੀ ਦਰ ਵਾ ਤੇ ਬੱਤੀ ਦੇ ਬੱਤੀ ਅੱਜ ਬੱਤੀਆਂ ਦੇ ਵਿੱਚੋਂ ਦੂਜਾ ਮਤਲਬ ਕਿ ਪੱਚੀ ਤੋਂ ਤੀਹ ਲਗਭਗ ਖੁੱਲੇ ਆ। ਵੇਖੋ ਤੁਸੀਂ ਕਿਸੇ ਦੀ ਜਿਹੜਾ ਵਾ ਜਿਹੜੀ ਆ ਜਿਹੜੀ ਲੋਹਾ ਜਾਵਾ ਜਿਹੜਾ ਚਾਦਰ, ਕੋਈ ਉੱਚੀ ਆ ਕੋਈ ਨੀਵੀਂ ਆ, ਕਿਉਂਕਿ ਠੀਕ ਹੈ ਜੀ, ਇਹ ਜਿੰਨੀ ਨੀਵੀਂ ਆ ਉਹਨੇ ਜ਼ਿਆਦਾ ਜ਼ਿਆਦਾ ਖੁੱਲੇ ਆ। ਇਹ ਤੁਸੀਂ ਖੁਦ ਅੱਖੀਂ ਦੇਖ ਸਕਦੇ ਜੀ ਆਹ ਹਾਲਾਤ ਜੀ ਅੱਜ ਦੇ ਪਾਣੀ ਦੇ ਜੀ। ਠੀਕ ਹੈ ਜੀ। ਸੋ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਜਿਹੜੇ ਮੰਡ ਏਰੀਏ ਦੇ ਵੀਰ ਵਾ, ਉਹ ਦੱਸ ਰਹੇ ਕਿ ਵੀਰ ਜੀ ਹੁਣ ਸਾਡੇ ਹਾਲਾਤ ਬਹੁਤ ਜ਼ਿਆਦਾ ਪਤਲੇ ਹੋ ਚੁੱਕੇ ਆ, ਕਿਉਂਕਿ ਜਿਹੜਾ ਸਾਡਾ ਰਹਿੰਦਾ ਖੁੰਦਾ ਜਿਹੜੀਆਂ ਫਸਲਾਂ ਸੀਗੀਆਂ ਵੀ ਜਿਨ੍ਹਾਂ ਤੇ ਪਾਣੀ ਨਹੀਂ ਚੜਿਆ, ਉੱਚੀਆਂ ਸੀ ਥੋੜ੍ਹੀਆਂ ਬੋਲੀਆਂ, ਉਹ ਵੀ ਹੁਣ ਸਾਡੀਆਂ ਜਿਹੜੀਆਂ ਦਰਿਆ ਦੀ ਮਾਰ ਹੇਠ ਆ ਗਈਆਂ ਵਾ। ਤੇ ਸਾਡਾ ਰਲ ਮਿਲ ਕੇ ਸਾਰੇ ਭੈਣ ਭਰਾ ਸਾਥ ਦਿਓ, ਅਸੀਂ ਬਹੁਤ ਜ਼ਿਆਦਾ ਔਖੇ ਹੋਏ ਪਏ ਆ। ਕੋਈ ਵੀ ਹੁਣ ਜਿਵੇਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਇਓ, ਜੇਸੀਬੀਆਂ ਲੈ ਕੇ ਆਇਓ, ਠੀਕ ਹੈ ਜੀ, ਵੀਰ ਲੈ ਕੇ ਆਇਓ, ਤੇ ਤਾਂ ਜੋ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦੇ ਸਕੀਏ। ਸੰਗਤ ਜੀ, ਆ ਆ ਅੱਜ ਦੇ ਹਾਲਾਤ ਤੁਹਾਨੂੰ ਮੈਂ ਦਿਖਾ ਰਿਹਾ ਵਾਂ, ਹਰੀਕੇ ਦਰਿਆ ਦੇ ਉੱਪਰ ਦੇ ਹਾਲਾਤ ਵਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਆਪਣੇ ਪੰਜਾਬ ਦੇ ਭੈਣ ਭਰਾਵਾ ਬਾਹਰ ਬੈਠੇ ਆ, ਉਹ ਇਹਨਾਂ ਜਿਹੜੇ ਮੰਡ ਏਰੀਏ ਦੇ ਵੀਰ ਆ ਉਹਨਾਂ ਦਾ ਸਹਿਯੋਗ ਦੇ ਸਕਣ, ਉਹਨਾਂ ਦੀ ਮਦਦ ਕਰ ਸਕਣ ਜੀ। ਸੋ ਵਾਹਿਗੁਰੂ ਅੱਗੇ ਅਰਦਾਸ ਵੀ ਕਰਿਓ ਕਿ ਰੰਗਲਾ ਪੰਜਾਬ, ਚੜ੍ਹਦਾ ਪੰਜਾਬ, ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ 'ਚ ਰਵੇ, ਲਹਿੰਦਾ ਪੰਜਾਬ ਵੀ ਚੜ੍ਹਦੀ ਕਲਾ 'ਚ ਰਵੇ। ਤੇ ਆਹ ਹਾਲਾਤ ਜੇ ਸੰਗਤ ਜੀ ਅੱਜ ਦੇ, ਵਾਹਿਗੁਰੂ ਭਲਾ ਕਰੇ, ਮਿਹਰ ਕਰੇ। ਅੱਜ ਕਾ ਪਾਣੀ ਕਾਫੀ ਜ਼ਿਆਦਾ ਛੱਡਿਆ ਵਾ। ਜੇਕਰ ਮੇਰੇ ਤੋਂ ਟਾਈਮ ਲੱਗਾ ਤਾਂ ਮੈਂ ਫੇਰ ਮੰਡ ਏਰੀਏ ਦੇ ਵਿੱਚ ਜਾ ਕੇ ਵੀ ਆਪ ਜੀ ਨੂੰ ਸੰਗਤ ਨੂੰ ਵੀਡੀਓ ਬਣਾ ਕੇ ਵਿਖਾਵਾਂਗਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਨਾਨਕਸਰ ਸਾਹਿਬ, ਤੁਹਾਨੂੰ ਮੈਂ ਪੋਜੀਸ਼ਨ ਦਿਖਾ ਦੇਣਾ ਵਾ ਕਿ ਇਸ ਟਾਈਮ ਮੈਂ ਦਰਿਆ ਦੇ ਉੱਪਰ ਕਿੱਥੇ ਖਲੋਤਾ ਵਾਂ। ਆਹ ਸਾਹਮਣੇ ਜਿਹੜੇ ਜਿੱਧਰ ਮੈਂ ਉਂਗਲ ਕੀਤੀ ਆ, ਇਹ ਏਰੀਆ ਵਾ ਮਖੂ ਦਾ, ਫਰੀਦਕੋਟ ਦਾ, ਮੋਗੇ ਦਾ, ਠੀਕ ਹੈ ਜੀ, ਬਰ ਬਰਨਾਲੇ ਦਾ, ਮਤਲਬ ਕਿ ਮਾਲਵਾ ਏਰੀਆ ਜੀ। ਇੱਥੋਂ ਮਾਲਵਾ ਸ਼ੁਰੂ ਹੋ ਜਾਂਦਾ ਪੁਲ ਦੇ ਅਗਲੇ ਬੰਨੇ। ਤੇ ਜਿਹੜਾ ਆਹ ਏਰੀਆ ਵਾ, ਇਹ ਏਰੀਆ ਵਾ ਮਾਝੇ ਦਾ, ਹਰੀਕੇ ਪੱਤਨ ਸ਼ੁਰੂ ਹੋ ਜਾਂਦਾ, ਅਗਲੇ ਬੰਨੇ ਤਰਨਤਾਰਨ ਸਾਹਿਬ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਤੇ ਠੀਕ ਹੈ ਜੀ ਪਠਾਨਕੋਟ, ਇਹ ਸ਼ਹਿਰ ਇੱਧਰ ਆ ਜਾਂਦੇ ਆ। ਤੇ ਜਿਹੜਾ ਆਹ ਏਰੀਆ ਵਾ, ਇਹ ਏਰੀਆ ਚੱਲ ਜਾਂਦਾ ਪਾਕਿਸਤਾਨ ਨੂੰ, ਤੇ ਆਹ ਏਰੀਆ ਗੁਰੂ ਅਮਰਦਾਸ ਦੀ ਧਰਤੀ ਗੋਇੰਦਵਾਲ ਸਾਹਿਬ ਵੱਲ ਨੂੰ ਚੱਲ ਜਾਂਦਾ ਵਾ। ਇਹ ਸੰਗਤ ਜੀ ਅੱਜ ਦੇ ਹਾਲਾਤ ਆ। ਸੋ ਅੱਜ ਦੀ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਇਸ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੋਰ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਵੀ ਹਾਲਾਤ ਦਿਖਾਉਣਾ ਵਾ ਕਿ ਆਹ ਜਿਹੜਾ ਦਰ ਵਾ, ਇਹ ਦਰ ਅੱਜ ਬੰਦ ਵਾ, ਆਹ ਦਰ ਬੰਦ ਵਾ ਤੇ ਇਹ ਠੀਕ ਹੈ ਜੀ। ਉਹੀ ਮੈਂ ਦੱਸ ਰਿਹਾ ਸੀਗਾ ਕਿ ਵਿੱਚੋਂ ਇੱਕ ਇੱਕ ਦੋ ਦੋ ਦਰ ਬੰਦ ਵਾ, ਲਗਭਗ ਸਾਰੇ ਬਾਕੀ ਖੁੱਲ੍ਹੇ ਆ। ਹੁਣ ਇਹ ਨਹੀਂ ਮੈਨੂੰ ਪਤਾ ਕਿ ਕਿੰਨੇ ਫੁੱਟ ਖੋਲ੍ਹੇ ਆ ਤੇ ਕਿੰਨੇ ਫੁੱਟ ਨਹੀਂ ਖੋਲ੍ਹੇ, ਪਰ ਤੁਹਾਨੂੰ ਲਾਗੇ ਜਾ ਕੇ ਅੱਜ ਦੇ ਤਾਜ਼ਾ ਹਾਲਾਤ ਦਿਖਾ ਸਕਦਾ ਵਾਂ। ਉਹ ਤੁਸੀਂ ਅੱਜ ਖੁਦ ਵੀਡੀਓ ਵੇਖ ਕੇ ਤੁਸੀਂ ਉਹ ਤੋਂ ਜਾਇਜ਼ਾ ਲਾ ਸਕਦੇ ਜੀ। ਠੀਕ ਹੈ ਸੰਗਤ ਜੀ। ਸੋ ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਤਾਂ ਜੋ ਆਪਾਂ ਆਪਣੇ ਭੈਣ ਭਰਾਵਾਂ ਦਾ ਸਾਥ ਦੇ ਸਕੀਏ। ਇਹ ਸੀਗਾ ਅੱਜ ਦਾ ਅ, ਦੂਜਾ ਪਾਣੀ ਦੀ ਜਾਣਕਾਰੀ, ਤੇ ਜੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਕਿਸੇ ਵੀ ਵੀਰ ਭਰਾ ਦੇ ਘਰ ਦੇ ਵਿੱਚ ਪਾਣੀ ਆਇਆ ਵਾ ਜਾਂ ਮੰਡ ਏਰੀਏ ਦੇ ਵਿੱਚ ਪਾਣੀ ਆਇਆ ਵਾ, ਠੀਕ ਹੈ ਜੀ, ਕਿਸੇ ਨੇ ਆਪਣੀ ਵੀਡੀਓ ਪਾਉਣੀ ਹੋਵੇ ਤਾਂ ਜੋ ਅ, ਲੋਕਾਂ ਦੇ ਰੂਬਰੂ, ਸੰਗਤ ਦੇ ਰੂਬਰੂ ਕਰਾਉਣੀ ਹੋਵੇ ਜਾਂ ਸਰਕਾਰ ਦੇ ਰੂਬਰੂ ਕਰਾਉਣੀ ਹੋਵੇ, ਤਾਂ ਮੈਂ ਆਪਣਾ ਅੱਜ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੇਣ ਲੱਗਾ ਵਾਂ, ਤੇ ਤਾਂ ਜੋ ਆਪਣਾ ਮੋਬਾਈਲ ਨੰਬਰ ਤੁਸੀਂ ਮੈਨੂੰ ਦੇ ਸਕਦੇ ਜੀ, ਤਾਂ ਜੋ ਮੈਂ ਤੁਹਾਡੇ ਅ, ਪਿੰਡ ਦੀ, ਤੁਹਾਡੇ ਘਰ ਦੀ ਵੀਡੀਓ ਬਣਾ ਕੇ ਬਣਾ ਕੇ ਸੰਗਤ ਨੂੰ ਵਿਖਾਵਾਂ ਕਿ ਕਿਉਂਕਿ ਕਈਆਂ ਘਰਾਂ ਦੇ ਵਿੱਚ ਪਾਣੀ ਆਇਆ ਵਾ, ਵੀਡੀਓ ਆ ਰਹੀਆਂ ਵਾ, ਠੀਕ ਆ ਜੀ। ਤੇ ਆਹ ਵੇਖੋ ਵੀਰ ਉੱਪਰ ਚੜ੍ਹ ਚੜ੍ਹ ਕੇ ਅ, ਕੰਮ ਕਰ ਰਹੇ ਆ ਦਰਿਆ ਦਾ, ਠੀਕ ਹੈ ਜੀ। ਹੋਰ ਠੀਕ ਠਾਕ ਵੀਰ?
ਵਧੀਆ ਵੀਰੇ।
ਪਾਣੀ ਅੱਜ ਜ਼ਿਆਦਾ ਨਹੀਂ ਅੱਗੇ ਨਾਲੋਂ, ਹਨਾ?
ਹੂੰ, ਜ਼ਿਆਦਾ।
ਇਹ ਕਦੋਂ ਦਾ ਆਇਆ? ਅੱਜ ਆਇਆ ਕਿ ਜਾਂ ਰਾਤ ਦਾ ਆਇਆ?
ਵੀਰੇ ਧਿਆਨ ਤਾਂ ਦਿੱਤਾ ਨਹੀਂ ਕਦੇ, ਚੱਲਦੇ ਰਹਿੰਦੇ ਆ।
ਅੱਛਾ, ਚਲੋ ਪਾਣੀ ਅੱਗੇ ਨਾਲੋਂ ਬਹੁਤ ਜ਼ਿਆਦਾ ਵਾ। ਚਲੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਕੀ ਕਹਿੰਦੇ?
ਹੋਰ ਪਾਣੀ ਆਉਣ ਦੀ ਸੰਭਾਵਨਾ ਹੈਗੀ ਆ।
ਅੱਛਾ, ਵੀਰ ਕਹਿੰਦਾ ਵਾ ਕਿ ਹੋਰ ਪਾਣੀ ਆਉਣ ਦੀ ਸੰਭਾਵਨਾ ਵਾ। ਆਹ ਸੰਜੀ ਅੱਜ ਦੇ ਹਾਲਾਤ ਜੇ। ਸੋ ਇੱਕ ਦੂਜੇ ਦਾ ਸਾਥ ਦਿਓ, ਆਪਾਂ ਹੀ ਇੱਕ ਦੂਜੇ ਦੇ ਬਾਹਾਂ ਫੜਨੀਆਂ ਵਾ, ਭਈਆਂ ਨੇ ਆਣ ਕੇ ਨਹੀਂ ਬਾਹਾਂ ਫੜਨੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅਹ, ਵੱਧ ਤੋਂ ਵੱਧ ਭੈਣ ਭੈਣ ਭਰਾਵਾਂ ਨੂੰ ਪਤਾ ਲੱਗੇ ਕਿ ਆਪਣੇ ਅੱਜ ਮੰਡ ਏਰੀਏ ਦੇ ਭੈਣ ਭਰਾਵਾਂ ਦੀ ਕੀ ਕੰਡੀਸ਼ਨ ਆ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।